ਬੜਾ ਅੱਗੇ ਰੋਕ ਲਿਓ।
ਇਹਨਾਂ ਨੂੰ ਕਹਾ ਉਰੇ ਉਰੇ ਹੀ ਖੜ ਜਾਓ, ਤੱਕ ਉਹ ਤੱਕ ਤੱਕ ਲੱਗੇ ਜਾਣ।
ਤੁਸੀਂ ਅੱਗੇ ਆ- ਉੱਥੇ ਕੀ ਕਰਨ ਜਾਣਾ? ਇੱਧਰ ਆ ਜਾਓ ਤੁਸੀਂ। ਮਗਰ ਮਗਰ ਹੋ ਜਾਓ ਬਈ।
ਇੱਧਰ ਆ ਜਾਏਂਗੇ ਨੇੜੇ, ਉਧਰ ਉਧਰ ਫਿਰ ਜਿਆਦਾ ਉਧਰ ਟ੍ਰੈਫਿਕ ਰੁਕ।
ਓ ਯਾਰ। ਠੀਕ ਆ ਬਾਬਾ ਜੀ, ਅੱਜ
ਆਪਣੇ ਕਸ਼ਮੀਰ ਦੇ ਅਧੀਨ ਪਿਤਾ ਸ਼ੁਰੂ ਕਰੀਏ। ਹੋ ਸਕਦਾ ਵੀ ਮਸਲਾ ਹੱਲ ਹੋ ਜਾਵੇ। ਔਰ ਸਿਮਰਨ ਗੁਰੂ ਨਾਨਕ ਦੇਵ ਨੇ ਪੰਡਤ ਤੇ ਕਿਉਂਕਿ ਵੱਖ-ਵੱਖ ਇਤਿਹਾਸਕਾਰਾਂ ਨੇ ਵੱਖ-ਵੱਖ ਦੇ ਨਾਲ ਨਾਲ ਉਹਦਾ ਇਤਿਹਾਸ ਦਾ ਜ਼ਿਕਰ ਕੀਤਾ। ਉਹਨੇ ਕਿਹਾ ਵੀ ਮੇਰੇ ਸਤਿਕਾਰਯੋਗ ਦੇ ਦਾਦਾ ਜੀ ਗੁਰੂ ਨਾਨਕ ਦੇਵ ਮਹਾਰਾਜ ਚਰਚਾ ਕੀਤੀ ਸੀ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਹਾਥ, ਪੜੀਐ ਜੇਤੇ ਵਰਸ ਵਰਸ ਪੜੀਐ ਤੇ ਮਾਸ, ਨਾਨਕ ਲੇਖੈ ਇੱਕ ਗੱਲ ਪਰ ਹਉਮੈ ਚੱਖਣਾ ਝਾਕ।
ਚੱਲ ਅੱਗੇ ਵਾਲਾ ਫਟਾਫਟ ਲੈ ਕੇ ਚੱਲੀਏ।
ਮੇਰੇ ਸਤਿਕਾਰਯੋਗ ਔਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਗਿਆਨ ਕਰਾਇਆ ਤੇ ਪਤਾ ਲੱਗਿਆ ਵੀ ਉਹਦੀ ਹੁਣ ਇਸ ਵੇਲੇ ਗੁਰਗੱਦੀ ਤੇ ਕੌਣ ਹੈ, ਤੇ ਉਹ ਸੰਗਤਾਂ ਨੂੰ ਤਾਰਨ ਇਹ ਸਾਰਾ ਡੈਪੂਟੇਸ਼ਨ ਇੱਥੇ ਪਹੁੰਚਿਆ। ਔਰ ਚਿਹਰੇ ਘਬਰਾਏ ਹੋਏ ਨੇ। ਸਤਿਕਾਰਯੋਗ ਗੋਬਿੰਦ ਰਾਏ ਦੀ ਉਮਰ, ਇਹਨਾਂ ਨੇ ਕਿਹਾ ਕਿ
ਜਿਹੜਾ ਅੱਜ ਇਹ ਨਗਰ ਕੀਰਤਨ ਆ ਰਿਹਾ ਜੀ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਗਰ ਕੀਰਤਨ ਆ ਰਹੇ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਇਹ ਉੱਥੋਂ ਚੱਲਦਾ ਹੁੰਦਾ ਫਤਿਹਗੜ੍ਹ ਸਾਹਿਬ ਤੋਂ ਤੇ ਸੰਗਰੂਰ ਸਾਈਡ ਜਾਣਾ, ਤੇ ਸਾਡੀ ਡਿਊਟੀ ਲੱਗੀ ਹੋਈ ਆ, ਫੋਰਸ ਲਾਈ ਹੋਈ ਆ ਪ੍ਰੋਪਰ, ਤੇ ਪੀਸਫੁਲ ਚੱਲ ਰਿਹਾ।
ਸਰ, ਕਿੰਨੇ ਕੁ ਕੀ ਕੀ ਪ੍ਰਬੰਧ ਕੀਤੇ ਗਏ ਨੇ ਜੀ ਇਹਦੇ?
ਸਾਡੇ ਵੱਲੋਂ ਰੋਡ ਜੀ, ਜਿਵੇਂ ਤੁਸੀਂ ਉਹ ਐਸ ਐਸ ਐਫ ਆ ਸਰਕਾਰ ਦੀ, ਉਹ ਵੀ ਸਾਡੇ ਨਾਲ ਚੱਲ ਰਹੀ ਹੈ। ਬਾਕੀ ਹਰੇਕ ਕੱਟ ਪੁਆਇੰਟ 'ਤੇ ਅਸੀਂ ਆਪਣੇ ਪੁਲਿਸ ਮੁਲਾਜ਼ਮ ਲਾ ਰੱਖੇ ਆ। ਸਬ ਡਿਵੀਜ਼ਨ ਦੀ ਸਾਰੀ ਫੋਰਸ ਇਕੱਠੀ ਹੋਆ ਸਾਡੇ ਨਾਲ, ਐਸ ਐਚ ਓ ਜਿਵੇਂ ਭਾਦਸੋਂ ਤੇ ਸਦਰ ਵਾਲੇ ਇਕੱਠੇ ਹੀ ਨੇ ਅਸੀਂ ਸਾਰੇ।
ਨਾਰਾਜ਼ ਇਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਧੰਨ ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਵੱਲੋਂ ਤੇ ਸਮੂਹ ਹਰੀਦਾਸ ਕਲੋਨੀ ਵੱਲੋਂ ਲੰਗਰ ਲਗਾਇਆ ਗਿਆ ਜੀ, ਕਿਉਂਕਿ ਚਾਰ ਤੋਂ ਪੰਜ ਦਿਨ ਹੋ ਗਏ ਸਾਡੇ ਜਿਹੜੇ ਸੇਵਾਦਾਰ ਹੈ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਤੇ ਸਮੂਹ ਹਰੀਦਾਸ ਕਲੋਨੀ ਦੇ ਨਗਰੀ ਨਿਵਾਸੀ ਜੋ ਸਾਡੇ ਨੇ, ਉਹਨਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ ਲੰਗਰ ਲਾਉਣ ਦੇ ਵਿੱਚ, ਕਿਉਂਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਵਾਇਆ ਗਿਆ ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਤੇ ਕਰੀਏ, ਕਿਉਂਕਿ ਬਹੁਤ ਵੱਡੀਆਂ ਮਾਸੂਮ ਜਿੰਦਾਂ ਸੀ।
ਤੇ ਕਿਉਂਕਿ ਜੋ ਅੱਜ ਨਗਰ ਕੀਰਤਨ ਨੇ ਆਉਣਾ ਹੈ, ਉਹਦੀ ਸੇਵਾ ਮੇਨ ਸੇਵਾ ਜਿਹੜੀ ਸੇ ਸਭ ਤੋਂ ਮੇਨ ਸੇਵਾ ਪਰੌਂਠਿਆਂ ਦੀ ਜਲ ਦੀ ਸੇਵਾ ਸਾਡੇ ਸਮੂਹ ਨਗਰ ਵੱਲੋਂ ਕੀਤੀ ਗਈ ਹੈ। ਤੇ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਜਿੰਨੇ ਵੀ ਤੁਸੀਂ ਵੀਰ ਪੱਤਰਕਾਰ, ਤੁਹਾਡਾ ਵੀ ਧੰਨਵਾਦ, ਜਿੰਨੇ ਸਾਰੀ ਸੰਗਤਾਂ ਦਾ ਧੰਨਵਾਦ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਲੰਗਰ ਲਾਉਂਦੇ ਨੂੰ?
ਇਹ ਅਸੀਂ ਜੀ ਜਦੋਂ ਲੰਗਰ ਲਾਇਆ ਸੀ, ਮੈਨੂੰ ਲੱਗਦਾ ਵੀ ਸਾਡੇ ਪੰਜ ਛੇ ਸਾਲ ਹੋ ਗਏ। ਅਸੀਂ ਪੰਜ ਸੌ ਰੁਪਏ ਤੋਂ ਸ਼ੁਰੂ ਕੀਤਾ ਸੀ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਬਾਬੇ ਨਾਨਕ ਦਾ ਜੋ ਲੰਗਰ ਹੈ ਉਹ ਇੱਕ ਵੀਹ ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਪੰਜ ਸੌ ਤੋਂ ਸ਼ੁਰੂ ਹੋ ਕੇ ਬਹੁਤ ਉੱਚੀਆਂ ਬੁਲੰਦੀਆਂ 'ਚ ਪਹੁੰਚਿਆ ਹੈ, ਕਿਉਂਕਿ ਸਾਡਾ ਜੋ ਲੰਗਰ ਹੈ ਉਹ ਦਾਲ ਫੁਲਕੇ ਦਾ ਹੀ ਰੱਖਿਆ। ਕੋਈ ਅਸੀਂ ਪਕੌੜੇ ਨਹੀਂ, ਕੋਈ ਜਲੇਬੀਆਂ ਨਹੀਂ, ਕੋਈ ਲੱਡੂ ਨਹੀਂ, ਕੋਈ ਮਠਿਆਈ ਨਹੀਂ, ਕਿਉਂਕਿ ਇੱਕ ਸੋਗ ਦਾ ਸਮਾਂ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਜਿੰਨੀਆਂ ਵੀ ਸੰਗਤਾਂ ਲੰਗਰ ਲਾਉਂਦੀਆਂ ਨੇ, ਆਪ ਰਾਹੀਂ ਮੈਸੇਜ ਦੇਣਾ ਚਾਹੁੰਦਾ ਕਿ ਦਾਲ ਫੁਲਕੇ ਦਾ ਲੰਗਰ ਸਭ ਤੋਂ ਵੱਡਾ ਉੱਤਮ ਲੰਗਰ ਮੰਨਿਆ ਗਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਕੋਈ ਆਪਣੇ ਵਿੱਚੋਂ ਚਲਾ ਜਾਂਦਾ ਹੈ ਤੇ ਉਹਦੀ ਖੁਸ਼ੀ ਨਹੀਂ ਹੁੰਦੀ, ਉਹਦਾ ਬਹੁਤ ਵੱਡਾ ਗਮ ਹੁੰਦਾ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਕਿਉਂਕਿ ਖਾਲਸੇ ਤੋਂ ਕੀ ਪੂਰੀਆਂ ਕੌਮਾਂ ਤੋਂ ਕਦੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਲੱਥਣਾ ਨਹੀਂ। ਉਹਨਾਂ ਦੀ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਹੈ। ਅੱਜ ਜੇ ਗੱਲ ਕਰੀਏ ਸੱਤ ਤੇ ਨੌ ਸਾਲ ਦੇ ਬੱਚੇ ਨੂੰ ਦਸ ਰੁਪਏ ਦੇ ਕੇ ਤਾਂ ਜੋ ਮਰਜ਼ੀ ਕਹਾ ਲਿਆ ਜਾਵੇ, ਉਹਨਾਂ ਨੇ ਇਹ ਨਹੀਂ ਮੰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਖਾਲਸਾ ਖਾਲਸੇ ਹੀ ਰਵਾਂਗੇ। ਤੇ ਜੋ ਤੁਸੀਂ ਹੋ, ਤੁਸੀਂ ਵੀ ਮੈਸੇਜ ਦਿਓ ਸੰਗਤਾਂ ਨੂੰ, ਤੁਹਾਡੇ ਜੋ ਪੱਤਰਕਾਰ ਵੀਰ ਨੇ ਸਾਰੇ ਹੀ ਮੈਸੇਜ ਦੇਣ ਸੰਗਤਾਂ ਨੂੰ, ਕਿਉਂਕਿ ਜੋ ਵੀ ਦਾਲ ਫੁਲਕੇ ਦਾ ਲੰਗਰ ਸਭ ਤੋਂ ਉੱਚਾ ਤੇ ਸੁੱਚਾ ਲੰਗਰ ਹੈ। ਤੁਹਾਡਾ ਵੀ ਧੰਨਵਾਦ, ਜਿੰਨੀਆਂ ਵੀ ਸੰਗਤਾਂ, ਮੇਰੇ ਸਾਥੀ ਸੰਗੀ ਸਾਥੀ, ਸਭ ਦਾ ਹੀ ਧੰਨਵਾਦ, ਸਭ ਤੋਂ ਕੋਟ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਲਗੀਆਂ ਵਾਲੇ, ਬਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਧੰਨਵਾਦ, ਕਿਉਂਕਿ ਉਹਨਾਂ ਨੇ ਸਾਡੇ ਤੇ ਸਾਡੇ ਮੁਹੱਲੇ ਤੇ ਕਿਰਪਾ ਕੀਤੀ ਤੇ ਲੰਗਰ ਲਾਉਣ ਜੋਗੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੁੰਦੇ ਕਿ ਛੋਟੇ ਸਾਹਿਬਜ਼ਾਦਿਆਂ ਜਿਹੜਾ ਨਗਰ ਕੀਰਤਨ ਆ ਰਿਹਾ?
ਹਾਂਜੀ, ਇਹ ਸਾ- ਸਾਡੇ ਹਰੀਦਾਸ ਕਲੋਨੀ ਦੇ ਨਿਵਾਸੀਆਂ ਵੱਲੋਂ ਤੇ ਬਾਬਾ ਕਸ਼ਮੀਰਾ ਸਿੰਘ ਤੇ ਬਾਬਾ ਵਡਭਾਗ ਸਿੰਘ ਦੀ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਆਪਣੇ ਸ਼ਹੀਦਾਂ ਦਾ ਦਿ- ਦਿਵਸ ਮਨਾਇਆ ਜਾਂਦਾ ਹੈ। ਮੈਂ ਇਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ। ਇਹਨਾਂ ਦੀ ਕੁਰਬਾਨੀ ਜੋ ਦਿੱਤੀ ਹੈ, ਅਸੀਂ ਭੁਲਾਉਣ ਵਾਲੀ ਨਹੀਂ ਹੈਗੀ ਇਹ। ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਅਸੀਂ ਸੇਵਾ 'ਚ ਪੂਰੀ ਹਾਜ਼ਰ ਹਾਂ ਤੇ ਜੋ ਸ਼ਹਾਦਤਾਂ ਦਿੱਤੀਆਂ ਨੇ, ਇਹ ਬਹੁਤ ਕੁਰਬਾਨੀ ਵਾਲੀਆਂ ਨੇ, ਇਹ ਹਮੇਸ਼ਾ ਯਾਦ ਰਹਿਣਗੀਆਂ।
ਤੇ ਸਰ, ਜਿੱਦਾਂ ਨੇ ਕਈ ਜਗ੍ਹਾ ਪਕੌੜਿਆਂ ਦਾ, ਜਿਵੇਂ ਜਲੇਬੀਆਂ ਦਾ ਲੰਗਰ ਲਾਉਂਦੇ ਨੇ, ਪਰ ਲੋਕਾਂ ਨੂੰ ਕੋਈ ਲਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ।
ਉਹ ਗਲਤ ਹੈ, ਜਾਣੀ ਕਿ ਉਹ ਆਪਾਂ ਉਸ ਗੱਲ ਦੇ ਦਾ ਅਫਸੋਸ ਦਾ ਹੀ ਬਣਾਉਂਦੇ ਆਪਾਂ, ਕਹਿੰਦੀਆਂ ਖੁਸ਼ੀ ਦਾ ਨਹੀਂ ਹੈਗਾ, ਤੇ ਇਸ ਲਈ ਉਹਨਾਂ ਨੂੰ ਜਲੇਬੀਆਂ ਵਗੈਰਾ ਦਾ ਨਹੀਂ ਬਣਾਉਣਾ ਚਾਹੀਦਾ।
ਤੁਸੀਂ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸੇ ਬਾਰੇ?
ਅਸੀਂ ਇਹੀ ਦੇਣਾ ਚਾਹੁੰਦਾ ਵੀ ਆਪਣਾ ਜੋ ਵੀ ਕੌਮ ਹੈ, ਉਹਨੂੰ ਉਹਦਾ ਆਦਰ ਮਾਣ ਕਰਨਾ ਚਾਹੀਦਾ ਹੈ। ਉਹਨਾਂ ਨੇ ਆਪਣੇ ਸਿੱਖੀ ਲਈ ਕੁਰਬਾਨੀ ਦਿੱਤੀ ਹੈ, ਉਹਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਹਮੇਸ਼ਾ ਮੰਨਣਾ ਚਾਹੀਦਾ। ਗੁਰੂ ਮਹਾਰਾਜ ਸਾਹਿਬ ਦੀ ਓਟ ਨਾਲ ਹੀ ਅਸੀਂ ਜੀਂਦੇ ਹਾਂ ਤੇ ਉਹਨਾਂ ਦੇ ਸਹਾਰਾ ਲੋੜ ਹੈ।
ਧੰਨ ਧੰਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ, ਕਿਉਂਕਿ ਉਹਨਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਇੱਕ ਸ਼ਹਾਦਤ ਹੀ ਨਹੀਂ ਦਿੱਤੀ ਹੈਗੀ, ਉਹਨਾਂ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ। ਉਹਨਾਂ ਨੇ ਉਸ ਟਾਈਮ ਧਰਮ ਨੂੰ ਬਚਾਇਆ ਔਰ ਜਿਹੜਾ ਇੱਕ ਸਿੱਖੀ ਨੂੰ ਬਚਾਇਆ। ਉਹਨਾਂ ਦੇ ਉਪਦੇਸ਼ ਨੂੰ ਮੰਨਦੇ ਹੋਏ ਅਸੀਂ ਹਰੀਦਾਸ ਕਲੋਨੀ ਦੇ ਵਿੱਚ ਜਿਹੜਾ ਹੈਗਾ ਸਾਡੇ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਨੇ ਬਾਬਾ ਕਸ਼ਮੀਰ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਹੇਠ ਔਰ ਸਾਰੀ ਹਰੀਦਾਸ ਕਲੋਨੀ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਅਸੀਂ ਲੰਗਰ ਲਾਉਂਦੇ ਹਾਂ। ਔਰ ਸਾਡੇ ਲੰਗਰ ਲਾਉਣ ਦਾ ਕੋਈ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਅਸੀਂ ਕੋਈ ਲੰਗਰ ਲਾ ਕੇ ਇੱਥੇ ਅਸੀਂ ਰੋਟੀ ਓ ਖਾਣੀ ਆ ਜਾਂ ਕੋਈ ਹੋਰ ਆ। ਸਾਡਾ ਇਹ ਇੱਕ ਤਹੱਈਆ ਹੁੰਦਾ ਵੀ ਜਿੰਨੇ ਸਾਡੇ ਬੱਚੇ ਨੇ ਉਹ ਗੁਰਸਿੱਖੀ ਦੇ ਨਾਲ ਜੁੜਨ ਔਰ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣ। ਔਰ ਸਾਡੀਆਂ ਬੀਬੀਆਂ ਭੈਣਾਂ ਬਹੁਤ ਤਨ ਮਨ ਧਨ ਦੇ ਨਾਲ ਜਿਹੜੀਆਂ ਉਹ ਸੇਵਾ ਕਰਦੀਆਂ ਨੇ। ਔਰ ਸਾਡਾ ਇਹੀ ਉਪਰਾਲਾ ਹੁੰਦਾ ਵੀ ਜਿਹੜੀ ਸਾਡੀ ਆਪਸ ਦੇ ਵਿੱਚ ਭਾਈਚਾਰਕ ਆ, ਜੋ ਸੰਦੇਸ਼ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਸ਼ਹੀਦੀ ਤੋਂ ਮਿਲਦਾ, ਉਹਨੂੰ ਅਸੀਂ ਤਾਜ਼ਾ ਰੱਖਣ ਦੇ ਲਈ, ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਜਿਹੜਾ ਹੈਗਾ ਇਹ ਹਰ ਸਾਲ ਇਹ ਸਾਡਾ ਉਪਰਾਲਾ ਹੁੰਦਾ ਔਰ ਅਸੀਂ ਸਾਰੇ ਰਲ ਕੇ ਹੀ ਇਹ ਉਪਰਾਲਾ ਕਰਦੇ ਹਾਂ।
ਮੈਂ ਬਹੁਤ ਹੀ ਧੰਨਵਾਦ ਹਾਂ ਮੇਰੇ ਵੱਡੇ ਵੀਰ ਬਾਬਾ ਕਸ਼ਮੀਰ ਜੀ ਦਾ, ਜਿਨ੍ਹਾਂ ਨੇ ਧੰਨ ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਚਲਾਈ ਆ ਮਹੱਲਾ ਹਰੀਦਾਸ ਕਲੋਨੀ ਦੇ ਵਿੱਚ, ਔਰ ਪਿਛਲੇ ਲੰਮੇ ਸਮੇਂ ਤੋਂ ਇਹ ਲੰਗਰ ਦੀ ਪ੍ਰਥਾ ਚੱਲਦੀ ਆ ਰਹੀ ਹੈ। ਔਰ ਸਭ ਤੋਂ ਮੇਨ ਚੀਜ਼ ਇਹਦੇ ਵਿੱਚ ਇਹ ਹੈ ਵੀ ਸਾਡਾ ਜਿਹੜਾ ਸਾਦਾ ਸਿੱਧਾ ਲੰਗਰ ਹੈ ਪ੍ਰਸਾਦੇ ਦਾ, ਦਾਲ ਫੁਲਕੇ ਦਾ, ਇਹੀ ਅਸੀਂ ਰੱਖਿਆ। ਨਾ ਹੀ ਕੋਈ ਬ੍ਰੈਡ ਪਕੌੜਾ, ਨਾ ਹੀ ਕੋਈ ਮਿੱਠਾ ਔਰ ਨਾ ਹੀ ਕੋਈ ਐਸੀ ਕੋਈ ਚੀਜ਼ ਐਕਸਟਰਾ ਜਿਹੜੀ ਅਸੀਂ ਆਮ ਜਨਤਾ ਨੂੰ ਦਈਏ ਜਾਂ ਸੰਗਤ ਨੂੰ ਦਈਏ। ਸਿੰਪਲ ਦਾਲ ਦਾਲ ਫੁਲਕਾ ਅਸੀਂ ਰੱਖਿਆ, ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਕੋਈ ਐਸੀ ਵਾਰਦਾਤ ਹੁੰਦੀ ਹੈ ਤਾਂ ਅਸੀਂ ਉੱਥੇ ਕਹਿੰਦੇ ਵੀ ਨਹੀਂ, ਸਿੰਪਲ ਪ੍ਰੋਗਰਾਮ ਕਰੋ, ਅਤੇ ਜਦੋਂ ਸਾਡੇ ਸ਼ਹਾਦਤ ਹੁੰਦੀ ਆ ਬਾਬਾ ਜੀ ਦੀ ਤਾਂ ਉੱਥੇ ਅਸੀਂ ਮਿੱਠਾ ਲਾਈਏ, ਉਹ ਸਾਡੇ ਵਾਸਤੇ ਚੰਗੀ ਗੱਲ ਨਹੀਂ ਹੈਗੀ। ਮੈਂ ਤੁਹਾਡੇ ਮੀਡੀਆ ਰਾਹੀਂ ਇੱਕ ਬਹੁਤ ਹੀ ਵਧੀਆ ਮੈਸੇਜ ਦੇਣਾ ਚਾਹੁੰਦਾ ਵੀ ਆਲ ਓਵਰ ਸੰਗਤ ਨੂੰ ਬੇਨਤੀ ਹੈ ਸਾਡੀ ਵੀ ਸਿੰਪਲ ਪ੍ਰਸਾਦਾ ਪਾਣੀ ਲੰਗਰ ਛਕਾਓ ਔਰ ਪੰਗਤ ਵਿੱਚ ਬਹਿ ਕੇ ਸੰਗਤ ਨਾਲ ਹੀ ਲੰਗਰ ਛਕਿਆ ਜਾਵੇ। ਧੰਨਵਾਦ।